ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਚੁੰਨੀ ਦੇ ਉੱਤੇ ਮੋਤੀਆਂ ਵਾਲੀ ਲੈਸ ਲਾਉਣ ਦਾ ਤਰੀਕਾ ਤੇ ਉਹਦੇ ਤੇ ਗੁੰਮ ਸੀਨ ਲਾ ਕੇ ਵੀ ਉਹ ਕਿਸ ਤਰੀਕੇ ਨਾਲ ਲਾਈ ਜਾਂਦੀ ਹੈ ਲੈਸ। ਤੁਸੀਂ ਵੀਡੀਓ ਸਕਿੱਪ ਨਾ ਕਰਿਓ, ਸਾਰਾ ਦੇਖਿਓ, ਤੁਹਾਨੂੰ ਸਾਰਾ ਤਰੀਕਾ ਦਿਖਾਵਾਂਗੇ ਵੀ ਲੈਸ ਕਿਵੇਂ ਲਾਈ ਜਾਂਦੀ ਹੈ ਚੁੰਨੀ ਦੇ ਉੱਤੇ ਮੋਤੀਆਂ ਵਾਲੀ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਵੀ ਕਰਿਆ ਕਰੋ, ਕਿਉਂ ਜੇਕਰ ਤੁਸੀਂ ਲਾਈਕ ਕਰਦੇ ਹੋ ਤੁਹਾਨੂੰ ਮੋਟੀਵੇਸ਼ਨ ਮਿਲਦਾ ਅਗਲੀ ਵੀਡੀਓ ਬਣਾਉਣ ਦੇ ਲਈ। ਚਲੋ ਮੈਂ ਤੁਹਾਨੂੰ ਦਿਖਾਉਣਾ ਚੁੰਨੀ ਉੱਤੇ ਮੋਤੀਆਂ ਵਾਲੀ ਲੈਸ ਕਿਸ ਤਰੀਕੇ ਨਾਲ ਲੱਗਦੀ ਹੈ।
ਹਾਂਜੀ, ਅੱਜ ਆਪਾਂ ਲਾਵਾਂਗੇ ਚੁੰਨੀ ਤੇ ਉੱਪਰ ਲੈਸ। ਇਹ ਮੋਤੀਆਂ ਵਾਲੀ ਲੈਸ ਆ ਆਪਣੇ ਕੋਲ ਤੇ ਇੱਕ ਸਾਈਡ ਆਪਾਂ ਨੇ ਇਹਦਾ ਲੜ ਲਾਇਆ ਹੋਇਆ। ਇਹ ਆਪਾਂ ਨੇ ਇੱਕ ਸੀਨ ਨਾਲ ਹੀ ਲੈਸ ਲਾਈ ਆ। ਤੁਸੀਂ ਦੇਖਿਓ ਵੀ ਇੱਕ ਸੀਨ ਨਾਲ ਲੈਸ ਕਿਵੇਂ ਲੱਗਦੀ ਆ ਤੇ ਬਾਕੀ ਦੱਸਿਓ ਤੁਹਾਨੂੰ ਇਹ ਵੀ ਕਿਵੇਂ ਲੱਗੀ ਤੇ ਖੂੰਜਾ ਦੇਖਿਓ ਵੀ ਖੂੰਜਾ ਇਹਦਾ ਕਿਵੇਂ ਬਣਦਾ। ਆਪਾਂ ਇਹਨੂੰ ਇੱਕ ਸੀਨ ਨਾਲ ਹੀ ਲਾਵਾਂਗੇ, ਗੁੰਮ ਲੈਸ ਲਾਵਾਂਗੇ।
ਇਹ ਇੰਨਾ ਕੁ ਮੋੜ ਕੇ ਲਾਉਣਾ?
ਹਾਂ, ਜਿੰਨੀ ਕੁ ਲੈਸ ਆ ਆਪਣੀ ਚੌੜੀ, ਬਸ ਇਹ ਇੰਨੀ ਇੰਨੀ ਕੁ ਬਾਹਰ ਨਿਕਲੂਗੀ, ਇੰਨੀ ਇੰਨੀ ਕੁ ਬਾਹਰ ਕੱਢਾਂਗੇ ਇਹਨੂੰ ਆਪਾਂ। ਲਾਉਣ ਨੂੰ ਤਾਂ ਵੈਸੇ ਆਪਾਂ ਇਹਨੂੰ ਉੱਪਰ ਦੀ ਵੀ ਲਾ ਸਕਦੇ ਤੀ, ਇਹ ਸੋਹਣੀ ਆ ਲੈਸ ਤਾਂ, ਐਵੇਂ ਉੱਪਰ ਦੀ ਵੀ ਲੱਗ ਸਕਦੀ ਤੀ, ਪਰ ਮੈਂ ਇਹ ਗੁੰਮ ਲੈਸ ਲਾਉਣੀ ਆ। ਇਹ ਆਪਾਂ ਇੱਕ ਸੀਨ ਨਾਲ ਹੀ ਲਾਵਾਂਗੇ। ਤੇ ਇਹਦਾ
ਦੂ- ਦੂਜੀ ਸਾਈਡ ਲਾਉਣ ਦੀ ਲੋੜ ਨਹੀਂ?
ਨਾ, ਦੂਜੀ ਸਾਈਡ ਨਹੀਂ ਲਾਉਂਦੇ ਇਹਦੇ। ਤੇ ਇੱਥੋਂ ਆਪਾਂ ਇਹਦਾ ਖੁੰਝਾ ਇਸ ਤਰ੍ਹਾਂ ਮੋੜ ਕੇ ਬਣਾਵਾਂਗੇ। ਕੰਨੀ ਨੂੰ ਵੀ ਆਪਾਂ ਵਿੱਚ ਫੋਲਡ ਕਰ ਦਾਂਗੇ, ਕੰਨੀ ਬਾਹਰ ਨਹੀਂ ਰੱਖਦੇ ਹੈਗੇ। ਤੇ ਖੁੰਝਾ ਦਿਖਾਵਾਂਗੇ ਆਪਾਂ ਤੁਹਾਨੂੰ ਬਣਿਆ ਹੋਇਆ ਵੀ ਖੁੰਝਾ ਇਹਦਾ ਬਾਅਦ ਚ ਕਿੰਨਾ ਸੋਹਣਾ ਬਣਦਾ।
ਇਹ ਬਾਹਰ ਨੂੰ ਘੁੰਮ ਜੂ ਫਿਰ ਆਮ ਇਹ?
ਇਹ ਇਸ ਤਰ੍ਹਾਂ ਮੁੜ ਜੂਗੀ ਫਿਰ।
ਹੈਂ।
ਇਸ ਤਰ੍ਹਾਂ।
ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਲੱਗ ਰਹੀ ਹੈ। ਉਹ ਇੱਕ ਮੋਤੀ ਲਿਆ ਹੋਇਆ।
ਨਹੀਂ, ਉਹ ਚੌ ਇੱਥੋਂ ਹੋ ਗਈ ਨਾ ਲੈਸ, ਮੁੜ ਗਈ, ਮੋੜ ਖਾ ਗਈ ਉਰੋਂ, ਲਿਆ ਨਹੀਂ ਹੋਇਆ ਹੈਗਾ।
ਇਹਨੂੰ ਕੱਪੜਾ ਮੋੜ ਕੇ ਇਹਦੇ ਉੱਤੋਂ ਦੀ ਸਿਉਣ ਲਾਉਣੀ ਹੈ ਹਨਾ?
ਹਾਂ, ਇਸੇ ਤਰ੍ਹਾਂ ਆਪਾਂ ਇਹਦੇ ਚਾਰੇ ਖੁੰਝੇ ਬਣਾਵਾਂਗੇ, ਜਿਵੇਂ ਉਹ ਖੁੰਝਾ ਬਣਾਇਆ। ਆਪਣੀ ਇਹ ਚੁੰਨੀ ਤੇ ਲੈਸ ਲੱਗ ਗਈ ਪੂਰੀ ਫਿਨਿਸ਼ਿੰਗ ਦੇ ਨਾਲ। ਆਪਾਂ ਨੇ ਸਾਰੀ ਇਹ ਇੱਕ ਸੀਨ ਦੇ ਨਾਲ ਲਾਈ ਆ। ਤੇ ਜਿਹੜਾ ਹੁਣ ਇਹ ਵਾਲਾ ਕੱਪੜਾ ਆਪਾਂ ਇਹਦੇ ਤੇ ਤਰਪਾਈ ਕਰ ਲਾਂਗੇ, ਇਹਦੇ ਤੇ ਦੋ ਸਲਾਈਆਂ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ ਫਿਰ। ਤੇ ਇਹਦੇ ਸਾਰੇ ਖੁੰਝੇ ਤਿਆਰ ਹੋ ਗਏ।
ਦਿਖਾਈ ਸਾਰੀ।
ਲਓ, ਇਸ ਤਰ੍ਹਾਂ ਬਣ ਗਈ ਸਾਰੀ ਚੁੰਨੀ।
ਆ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਹੋ ਗਈ ਚੁੰਨੀ। ਆਹ ਦੇਖੋ, ਗੋਟਾ ਲੱਗ ਚੁੱਕਿਆ ਆ, ਇਹਦੇ ਖੂੰਜੇ ਆ ਗਏ ਤੇ ਇਹ ਇੱਦਾਂ ਆਪਣਾ ਬਾਹਰਲੀ ਸਾਈਡ ਐ ਨਿਕਲ ਜਾਣਗੇ ਇਸ ਤਰ੍ਹਾਂ।
ਬਸ ਹੁਣ ਇੱਕ ਸਿਲਾਈ ਲਾ ਕੇ ਬਾਕੀ ਇਹਦੇ ਤੇ ਤਰਪਾਈ ਹੋ ਜੂਗੀ ਸਾਰੀ, ਇਹਦੀ ਫਿਨਿਸ਼ਿੰਗ ਹੋ ਜੂ ਤਰਪਾਈ ਨਾਲ। ਇੱਕ ਸੀਨ ਨਾਲ ਆਪਣੀ ਗੁੰਮ ਲੈਸ ਲੱਗ ਕੇ ਤਿਆਰ ਹੈ ਚੁੰਨੀ ਤੇ।
ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਤਰੀਕਾ ਇਹ ਕਿੱਦਾਂ ਲੱਗਿਆ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਿਆ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ। ਲਾਈਕ ਨਾਲ ਫਿਰ ਸਾਨੂੰ ਹੌਸਲਾ ਹੀ ਬਣਿਆ ਰਹਿੰਦਾ ਅਗਲੀ ਵੀਡੀਓ ਬਣਾਉਣ ਦੇ ਲਈ ਵੀ ਸਾਡੀ ਵੀਡੀਓ ਲਾਈਕ ਵੀ ਹੋ ਰਹੀ ਆ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਚਲੋ ਹੁਣ ਤੁਹਾਤੋਂ ਵਿਦਾ ਲੈਂਦੇ ਹਾਂ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹਾਜ਼ਰ ਹੋਵਾਂਗੇ। ਜੇਕਰ ਕੋਈ ਗਲਤੀ ਹੋ ਗਈ ਤਾਂ ਛੋਟਾ ਵੀਰ ਸਮਝ ਕੇ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।